ਇੱਦਾਂ ਦੀ ਮੂਵੀਜ਼ ਹੋਰ ਵੀ ਬਣਨੀਆਂ ਚਾਹੀਦੀਆਂ।
ਕਿਵੇਂ ਦੀ ਲੱਗੀ ਫਿਲਮ?
ਸੋਹਣੀ।
ਕਿ ਮਾਂ-ਬਾਪ ਦੀ ਸੇਵਾ ਕਰੋ, ਨਾ ਛੱਡੋ, ਪਾਲ ਪੋਸ ਕੇ ਬੜੇ ਕਰਦੇ ਆ।
ਨਾਲੇ ਗੁਰੂ ਘਰ ਦੇ ਨਾਲ ਜੋੜਿਆ, ਨਾਲੇ ਫੈਮਿਲੀ ਦੇ ਨਾਲ ਵੀ ਅੱਛੀ ਤਰ੍ਹਾਂ ਵੀ ਆਪਣੇ ਪੇਰੈਂਟਸ ਦਾ ਖਿਆਲ ਰੱਖਣਾ ਚਾਹੀਦਾ ਹੈ।
ਮੈਨੂੰ ਲੱਗ ਰਿਹਾ ਤੁਸੀਂ ਬਹੁਤ ਜ਼ਿਆਦਾ ਭਾਵੁਕ ਹੋ ਰਹੇ ਹੋ।
ਬੜੀ ਇਮੋਸ਼ਨਲ ਵੀ ਹੈਗੀ ਹੈ, ਸਿੱਖਣ ਨੂੰ ਵੀ ਮਿਲਦਾ ਹੈ ਬਹੁਤ ਕੁਝ। ਮੈਂ ਤਾਂ ਕਹਿੰਦਾ ਬੱਚਿਆਂ ਨੂੰ ਵੀ ਵਿਦ ਫੈਮਿਲੀ, ਆਪਣੇ ਪੇਰੈਂਟਸ ਨੂੰ ਵੀ ਦਿਖਾਓ।
ਬਹੁਤ ਜ਼ਿਆਦਾ ਇਮੋਸ਼ਨਲੀ ਮੂਵੀ।
ਮੈਮ, ਕਿਵੇਂ ਦੀ ਲੱਗੀ ਫਿਲਮ?
ਬਹੁਤ ਵਧੀਆ ਹੈ।
ਪੰਜ ਦੇ ਵਿੱਚੋਂ ਕਿੰਨੇ ਸਟਾਰ ਦੇਣਾ ਚਾਹੋਗੇ?
5 to 5।
ਮੈਂ ਕਹਿੰਦਾ ਜੀ ਔਸਮ ਮੂਵੀ, ਔਸਮ, 5 to 5।
5 ਚੋਂ 5।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Rozana Spokesman. ਅਰਦਾਸ ਮੇਰੀ ਜਾਂ ਤੁਹਾਡੀ ਨਹੀਂ, ਸਰਬੱਤ ਦੇ ਭਲੇ ਦੀ। ਗਿੱਪੀ ਗਰੇਵਾਲ ਦੀ ਇਹ ਫਿਲਮ ਥੀਏਟਰਸ ਦੇ ਵਿੱਚ ਰਿਲੀਜ਼ ਹੋ ਚੁੱਕੀ ਹੈ। ਹੁਣ ਆਓ ਅਸੀਂ ਦਰਸ਼ਕਾਂ ਤੋਂ ਪੁੱਛਦੇ ਹਾਂ ਕਿ ਇਸ ਵਾਰ ਗਿੱਪੀ ਗਰੇਵਾਲ ਦੀ ਫਿਲਮ ਨੇ ਕਿੰਨਾ ਕੁ ਲੋਕਾਂ ਦਾ ਦਿਲ ਜਿੱਤਿਆ ਹੈ।
ਬਹੁਤ ਵਧੀਆ ਮੂਵੀ ਹੈ, ਪੂਰਾ ਫੈਮਿਲੀ ਨਾਲ ਦੇਖਣ ਵਾਲੀ ਮੂਵੀ ਹੈ, ਬਹੁਤ ਮਜ਼ਾ ਆਇਆ ਦੇਖ ਕੇ, ਬਹੁਤ ਜ਼ਿਆਦਾ ਇਮੋਸ਼ਨਲੀ ਮੂਵੀ।
ਸਭ ਤੋਂ ਵਧੀਆ ਕਿਹਦੀ ਐਕਟਿੰਗ ਲੱਗੀ ਤੁਹਾਨੂੰ?
ਸਾਨੂੰ ਮੈਮ ਗੁਰਪ੍ਰੀਤ ਘੁੱਗੀ ਸਰ।
ਪੰਜ ਦੇ ਵਿੱਚੋਂ ਕਿੰਨੇ ਸਟਾਰ ਦੇਣਾ ਚਾਹੋਗੇ?
5 to 5।
Ma'am, ਕਿਵੇਂ ਦੀ ਲੱਗੀ ਫਿਲਮ?
ਬਹੁਤ ਵਧੀਆ ਹੈ। ਆਪਣੀ ਸਿੱਖੀ ਬਾਰੇ, ਨਿਆਣਿਆਂ ਬਾਰੇ, ਗਾਂ ਨੂੰ ਉਹਦੇ ਬਾਰੇ ਬਹੁਤ ਦੱਸਿਆ, ਬੱਚਿਆਂ ਵਾਸਤੇ ਵੀ ਮਾਤਾ ਪਿਤਾ ਦੇ ਕਿਸ ਤਰ੍ਹਾਂ ਆਗਿਆਕਾਰ ਬਣਨਾ।
ਤੁਹਾਨੂੰ ਕੀ ਲੱਗਦਾ ਕਿ ਇਦਾਂ ਦੀਆਂ ਫਿਲਮਾਂ ਬਣਨੀਆਂ ਚਾਹੀਦੀਆਂ ਪੰਜਾਬ?
ਚਾਹੀਦੀਆਂ, ਹਾਂ, ਬਣਨੀ ਚਾਹੀਦੀ, ਗਾਹਾਂ ਨੂੰ ਬੱਚਿਆਂ ਨੂੰ ਪਤਾ ਲੱਗਿਆ ਨਾ।
ਪੰਜ ਦੇ ਵਿੱਚੋਂ ਕਿੰਨੇ ਸਟਾਰ ਦੇਣਾ ਚਾਹੋਗੇ?
ਜਿੰਨੇ ਮਰਜ਼ੀ।
ਮੈਮ, ਕਿਵੇਂ ਦੀ ਲੱਗੀ ਫਿਲਮ?
ਬਹੁਤ ਵਧੀਆ ਜੀ।
ਮੈਨੂੰ ਲੱਗ ਰਿਹਾ ਤੁਸੀਂ ਬਹੁਤ ਜ਼ਿਆਦਾ ਭਾਵੁਕ ਹੋ ਰਹੇ ਹੋ। ਹਾਂਜੀ। ਕਿਉਂ, ਕੀ ਮੈਸੇਜ ਦੇ ਰਹੀ ਹੈ ਫਿਲਮ?
ਬਸ ਜੀ।
ਕਿਵੇਂ ਦੀ ਲੱਗੀ ਸਰ?
ਮੈਮ, ਬਹੁਤ ਅੱਛੀ ਮੂਵੀ ਹੈ। ਅਸੀਂ ਤਾਂ ਇਹੀ ਕਹਿੰਦੇ ਹਾਂ ਕਿ ਸਾਰਿਆਂ ਨੂੰ ਦੇਖਣੀ ਚਾਹੀਦੀ ਹੈ। ਬੜੀ ਇਮੋਸ਼ਨਲ ਵੀ ਹੈਗੀ ਹੈ, ਸਿੱਖਣ ਨੂੰ ਵੀ ਮਿਲਦਾ ਹੈ ਬਹੁਤ ਕੁਝ। ਮੈਂ ਤਾਂ ਕਹਿੰਦਾ ਬੱਚਿਆਂ ਨੂੰ ਵੀ ਵਿਦ ਫੈਮਿਲੀ, ਆਪਣੇ ਪੇਰੈਂਟਸ ਨੂੰ ਵੀ ਦਿਖਾਓ। ਇੰਨੀ ਅੱਛੀ ਮੂਵੀ, ਇੰਨਾ ਵਧੀਆ ਇਹਨਾਂ ਨੇ ਕੰਮ ਕੀਤਾ ਗਿੱਪੀ ਗਰੇਵਾਲ ਵਾਸਤੇ। ਮੈਂ ਕਹਿੰਦਾ ਜੀ ਔਸਮ ਮੂਵੀ, ਔਸਮ, 5 to 5।
ਮੈਨੂੰ ਲੱਗਦਾ ਮੈਮ ਜ਼ਿਆਦਾ ਹੀ ਭਾਵੁਕ ਹੋ ਗਏ।
ਥੋੜ੍ਹੇ ਜਿਹੇ ਉੱਥੇ ਵੀ ਰੋਣ ਲੱਗੇ ਸੀਗੇ, ਕਿਉਂਕਿ ਹੁੰਦਾ ਹੀ ਹੈ, ਕਿਉਂਕਿ ਇਹਨਾਂ ਦੇ ਇੰਨੇ ਸੀਨ ਵਧੀਆ ਹੈਗੇ ਆ, ਮਤਲਬ ਤੁਸੀਂ ਆਪਣਾ ਰੋਣਾ ਰੋਕ ਹੀ ਨਹੀਂ ਸਕਦੇ ਹਨਾ, ਕਿਉਂਕਿ ਇਹ ਚੀਜ਼ਾਂ ਵਾਪਰੀਆਂ ਹੁੰਦੀਆਂ ਹਰ ਇੱਕ ਦੇ ਨਾਲ ਹਨਾ, ਤੇ ਉਹ ਸਾਰਾ ਕੁਝ ਦਰਸਾਇਆ ਗਿਆ ਆਪਣੀ ਫੈਮਿਲੀ ਦੇ ਲਈ।
ਪੰਜ ਦੇ ਵਿੱਚੋਂ ਕਿੰਨੇ ਸਟਾਰ ਦੇਣਾ ਚਾਹੋਗੇ?
5 ਤੋਂ 5 ਮੈਂ, ਆਊਟ ਆਫ 5।
ਸਰ, ਕਿਵੇਂ ਦੀ ਲੱਗੀ ਫਿਲਮ?
ਮੈਮ, ਬਹੁਤ ਵਧੀਆ ਸੀ, ਪਰਿਵਾਰ 'ਚ ਦੇਖ ਕੇ ਬੈਠ ਕੇ ਦੇਖਣ ਵਾਲੀ ਹੈ ਜੀ ਅਤੇ ਇੱਦਾਂ ਦੀ ਮੂਵੀਜ਼ ਹੋਰ ਵੀ ਬਣਨੀਆਂ ਚਾਹੀਦੀਆਂ ਅਤੇ ਆਪਣੇ ਬੱਚਿਆਂ ਨੂੰ ਦਿਖਾਉਣੀਆਂ ਚਾਹੀਦੀਆਂ ਤਾਂ ਕਿ ਉਹਨਾਂ ਨੂੰ ਵੀ ਪਤਾ ਲੱਗੇ ਵੀ ਕਿੱਦਾਂ ਰਹਿਣਾ ਚਾਹੀਦਾ ਅਤੇ ਆਪਣੇ ਪੇਰੈਂਟਸ ਦੀ ਸੇਵਾ ਕਰਨੀ ਚਾਹੀਦੀ।
ਤਾਂ ਹੀ ਤੁਸੀਂ ਪੂਰੇ ਪਰਿਵਾਰ ਦੇ ਨਾਲ ਫਿਲਮ ਦੇਖਣ ਆਏ ਹੋ।
ਹਾਂਜੀ।
ਤੁਹਾਨੂੰ ਕੀ ਲੱਗਦਾ ਕਿ ਇਦਾਂ ਦੀਆਂ ਫਿਲਮਾਂ ਹੋਰ ਬਣਨੀਆਂ ਚਾਹੀਦੀਆਂ?
ਹਾਂਜੀ, ਬਹੁਤ ਵਧੀਆ ਸੀ।
ਪੰਜ ਦੇ ਵਿੱਚੋਂ ਕਿੰਨੇ ਸਟਾਰ ਦੇਣਾ ਚਾਹੋਗੇ?
5।
ਕਿਵੇਂ ਦੀ ਲੱਗੀ ਫਿਲਮ?
ਸੋਹਣੀ ਸੀ।
ਸੋਹਣੀ ਲੱਗੀ। ਕਿਹਦੀ ਐਕਟਿੰਗ ਸਭ ਤੋਂ ਵਧੀਆ ਲੱਗੀ? ਵਧੀਆ ਲੱਗੀ। ਮੈਮ, ਕਿਵੇਂ ਦੀ ਲੱਗੀ ਤੁਹਾਨੂੰ ਫਿਲਮ?
ਬਹੁਤ ਵਧੀਆ ਜੀ, ਬਹੁਤ ਵਧੀਆ। ਪਰਿਵਾਰਿਕ ਮੂਵੀ ਆ, ਸਾਰੇ ਪਰਿਵਾਰ ਨੂੰ ਦੇਖਣੀ ਚਾਹੀਦੀ ਹੈ। ਹਾਂਜੀ।
ਤੇ ਤੁਹਾਨੂੰ ਸਭ ਤੋਂ ਵਧੀਆ ਐਕਟਿੰਗ ਕਿਹਦੀ ਲੱਗੀ? ਫਿਲਮ ਦੇ ਵਿੱਚ ਇਮੋਸ਼ਨਸ ਕਿੱਦਾਂ ਦੇ ਲੱਗੇ?
ਐਕਟਿੰਗ ਤਾਂ ਦੇਖੋ ਜੀ ਸਾਰਿਆਂ ਦੀ ਵਧੀਆ ਸੀਗੀ, ਇਮੋਸ਼ਨਲੀ ਵੀ ਬਹੁਤ ਵਧੀਆ ਸੀਗੀ ਤੇ ਬਾਕੀ ਆ ਕਿ ਉਹੀ ਦੱਸਿਆ ਕਿ ਮਾਂ-ਬਾਪ ਦੀ ਸੇਵਾ ਕਰੋ, ਨਾ ਛੱਡੋ।
ਸਭ ਨੂੰ ਪਾਲ ਪੋਸ ਕੇ ਬੜੇ ਕਰਦੇ ਆ ਅਤੇ ਆਖਿਰ 'ਚ ਅਸੀਂ ਬਾਹਰ ਕੱਢ ਦਿੰਦੇ ਆ। ਇਹ ਕੁਝ ਨਹੀਂ ਚਾਹੀਦਾ ਦੁਨੀਆ 'ਚ ਅਤੇ ਬੱਚਿਆਂ ਨੂੰ ਵੀ ਦਿਖਾਉਣੀ ਚਾਹੀਦੀ ਆ।
ਤੇ ਫਿਲਮ ਦੇ ਵਿੱਚ ਭਾਵੁਕ ਹੋਏ, ਰੋਣਾ ਨਿਕਲਿਆ ਫਿਲਮ ਦੇ ਵਿੱਚ?
ਹਾਂਜੀ ਹਾਂਜੀ, ਬਹੁਤ ਹਾਂਜੀ।
ਤੇ 5 ਦੇ ਵਿੱਚੋਂ ਕਿੰਨੇ ਸਟਾਰ ਦੇਣਾ ਚਾਹੋਗੇ?
5।
ਅਰਦਾਸ ਬਹੁਤ ਅੱਛੀ ਸੀ, ਬਹੁਤ ਵਧੀਆ।
ਤੁਹਾਨੂੰ ਕੀ ਲੱਗਦਾ ਕਿ ਇੱਦਾਂ ਦੀਆਂ ਫਿਲਮਾਂ ਹੋਰ ਇੰਡਸਟਰੀ 'ਚ ਬਣਨੀਆਂ ਚਾਹੀਦੀਆਂ?
ਬਿਲਕੁਲ ਬਿਲਕੁਲ ਬਣਨੀ ਚਾਹੀਦੀ।
ਫਿਲਮ ਇੱਕ ਬਹੁਤ ਵਧੀਆ ਮੈਸੇਜ ਦੇ ਰਹੀ, ਉਹਦੇ ਬਾਰੇ ਤੁਸੀਂ ਕੀ ਕਹੋਗੇ?
ਮੈਸੇਜ ਹੈ ਵੀ ਨਾਲੇ ਗੁਰੂ ਘਰ ਦੇ ਨਾਲ ਜੋੜਿਆ, ਨਾਲੇ ਫੈਮਿਲੀ ਦੇ ਨਾਲ ਵੀ ਅੱਛੀ ਤਰ੍ਹਾਂ ਵੀ ਆਪਣੇ ਪੇਰੈਂਟਸ ਦਾ ਖਿਆਲ ਰੱਖਣਾ ਚਾਹੀਦਾ ਤੇ ਆਪਣੇ ਵੱਡੇ ਕਦਰ ਕਰਨੀ ਚਾਹੀਦੀ।
ਤੇ ਤੁਸੀਂ ਹੋਏ ਭਾਵੁਕ ਫਿਲਮ ਦੇ ਵਿੱਚ?
ਹਾਂਜੀ,
5 ਦੇ ਵਿੱਚੋਂ ਕਿੰਨੇ ਸਟਾਰ ਦੇਣਾ ਚਾਹੋਗੇ?
ਫੁੱਲ ਬਟਾ ਫੁੱਲ।
ਮੈਮ, ਕਿਵੇਂ ਦੀ ਲੱਗੀ ਫਿਲਮ?
ਬਹੁਤ ਵਧੀਆ ਲੱਗੀ ਬੇਟਾ।
ਸਭ ਤੋਂ ਵਧੀਆ ਐਕਟਿੰਗ ਤੁਹਾਨੂੰ ਕਿਹਦੀ ਲੱਗੀ?
ਘੁੱਗੀ ਦੀ ਆਪਸੇ।
ਤੁਹਾਨੂੰ ਕੀ ਲੱਗਦਾ ਕਿ ਇੱਦਾਂ ਦੀਆਂ ਫਿਲਮਾਂ ਹੋਰ ਬਣਨੀਆਂ ਚਾਹੀਦੀਆਂ ਇੰਡਸਟਰੀ ਦੇ ਵਿੱਚ?
ਬਿਲਕੁਲ, ਸਾਡੀ ਏਜ ਵਿੱਚ ਤਾਂ ਸਾਨੂੰ ਇੱਦਾਂ ਦੀਆਂ ਹੀ ਮੂਵੀਜ਼ ਬਹੁਤ ਅੱਛੀਆਂ ਲੱਗਦੀਆਂ, ਹੋਰ ਕੋਈ ਅੱਛੀਆਂ ਲੱਗਦੀਆਂ ਹੀ ਨਹੀਂ ਕਿ ਧਾਰਮਿਕ ਹੋਣ ਅਤੇ।
ਤਾਂ ਹੀ ਤੁਸੀਂ ਭਾਵੁਕ, ਮੈਨੂੰ ਲੱਗ ਰਿਹਾ ਕਿ ਤੁਸੀਂ ਫਿਲਮ ਦੇ ਵਿੱਚ ਹੀ ਭਾਵੁਕ ਲੱਗ ਰਹੇ ਹੋ।
ਲੱਗ ਰਿਹਾ ਨਾ, ਹਾਂ, ਬਹੁਤ ਅੱਛੀ ਸੀਗੀ, ਵੈਰੀ ਨਾਈਸ।
5 ਦੇ ਵਿੱਚੋਂ ਕਿੰਨੇ ਸਟਾਰ ਦੇਣਾ ਚਾਹੋਗੇ ਤੁਸੀਂ ਫਿਲਮ ਨੂੰ?
ਪੰਜ ਚੋਂ ਪੰਜ।
ਜਿਵੇਂ ਕਿ ਤੁਸੀਂ ਦੇਖਿਆ ਕਿ ਇਸ ਫਿਲਮ ਨੇ ਲੋਕਾਂ ਨੂੰ ਕਾਫੀ ਭਾਵੁਕ ਕੀਤਾ ਹੈ। ਜੇਕਰ ਤੁਸੀਂ ਵੀ ਇਹ ਫਿਲਮ ਨਹੀਂ ਦੇਖੀ ਤਾਂ ਆਪਣੇ ਨੇੜਲੇ ਥੀਏਟਰਸ ਦੇ ਵਿੱਚ ਜ਼ਰੂਰ ਦੇਖੋ ਤੇ ਸਾਡੇ ਨਾਲ ਆਪਣਾ ਐਕਸਪੀਰੀਅੰਸ ਜ਼ਰੂਰ ਸ਼ੇਅਰ ਕਰੋ। ਇਸ ਦੇ ਨਾਲ ਹੀ ਅਗਲੀ ਫਿਲਮ ਦੇ ਨਾਲ ਮਿਲਾਂਗੇ। ਧੰਨਵਾਦ।